ਆ ਫੜ ਓਏ। ਉਹ ਰੋਈਦਾ ਨਹੀਂ ਹੁੰਦਾ, ਇਹ ਤੇ ਉਹਨਾਂ ਦੀ ਕਿਸਮਤ ਚੰਗੀ ਆ ਜਿਹੜਾ ਅਸੀਂ ਲੇਟ ਹੋ ਗਏ। ਉਹਦਾ ਦੁਕਾਨਦਾਰ ਕਹਿੰਦਾ ਇਹ ਠੰਡੇ ਦੀ ਪੇਟੀ ਠੰਡੀ ਨਹੀਂ ਲੱਗੀ। ਮੈਂ ਕਿਹਾ ਕੋਈ ਨਹੀਂ, ਤੂੰ ਲਾ ਦੇ, ਅਸੀਂ ਦਸ ਮਿੰਟ ਬਹਿ ਨੇ। ਜੇ ਕਿਤੇ ਠੰਡੇ ਟਾਈਮ ਨਾਲ ਮਿਲ ਜਾਂਦੇ ਨਾ, ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਠੰਡਿਆ ਕਰਨਾ ਸੀ। ਉਹ ਤੇਰੇ ਵਾਲ ਵੀ ਪੁੱਟੇ ਆ? ਬੇੜਾ ਬਹਿ ਜੇ ਇਹੋ ਜਿਹਾਂ ਦਾ। ਕੋਈ ਨਹੀਂ, ਆਪਣਾ ਕੰਮ ਹੀ ਇਦਾਂ ਦਾ ਵਾ, ਕਦੀ ਸਾਨੂੰ ਵੱਜ ਗਈਆਂ।
ਕਦੀ ਫੇਰ ਸਾਨੂੰ ਵੱਜ ਗਈਆਂ।
ਬਕਵਾਸ ਨਾ ਕਰ ਕੁੱਤਿਆ। ਚਲੋ ਆਓ, ਦੂਜੀ ਸਾਈਡ ਤੇ ਚੱਲੀਏ।
ਉਸਤਾਦ ਜੀ, ਜਿਹੜੇ ਠੰਡੇ ਠੰਡੇ ਲੈਣੇ ਨਾ, ਤੁਸੀਂ ਹੁਣੇ ਲੈ ਲਿਓ, ਮੁੜ ਕੇ ਤੁਸੀਂ ਲੇਟ ਹੋ ਜਾਂਦੇ ਜੇ।
ਓਏ ਹੁਣ ਠੰਡੇ ਥੋੜੀ ਪੈ ਜਾਣੇ ਆ, ਉਹ ਮੌਕੇ ਦੇ ਹਿਸਾਬ ਨਾਲ ਵੇਖਾਂਗੇ ਕੀ ਲੈ ਕੇ ਆਉਣਾ ਵਾ। ਗੱਭਰੂ, ਆਹੋ ਗੇਟ ਆ।
ਹਾਂਜੀ ਉਸਤਾਦ ਜੀ, ਉਹ ਗੇਟ ਆ ਸਾਹਮਣੇ।
ਉਸਤਾਦ ਜੀ, ਗੇਟ ਤੇ ਉਹ ਹੀ, ਗੱਡੀ ਕਿਉਂ ਨਹੀਂ ਰੋਕੀ?
ਪੁੱਛਦਾ ਹੀ ਆ, ਮੈਨੂੰ ਵੀ ਪਤਾ ਵਾ ਵੀ ਗੇਟ ਉਹ ਹੀ। ਮੈਂ ਕਿਹਾ ਚੱਲ ਕੋ ਖਾ ਪੀ ਕੇ ਆਉਂਦੇ ਆ, ਭੁੱਖੇ ਪੇਟ ਲੜਾਈਆਂ ਥੋੜਾ ਹੀ ਹੁੰਦੀਆਂ। ਖਾ ਕੇ ਲਾਉਨੇ ਫੈਂਟਾ।